ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਅੱਗ ਬੁਝਾਊ ਯੰਤਰ ਅਤੇ ਵਾਹਨ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਨਾਲ ਨਾਲ ਹੋਰ ਕਈ ਜ਼ਿਲ੍ਹਿਆਂ ਦੇ ਇਲਾਕਿਆਂ ਦੇ ਵਿੱਚ ਸੌਂਪੇ ਗਏ ਨੇ ਤੇ ਇਸ ਮੌਕੇ ਉਹਨਾਂ ਦੇ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ। ਇਸ ਮੌਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਮੌਜੂਦਾ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਸ਼ਾਮ ਪੰਜ ਵਜੇ ਆਲ ਪਾਰਟੀ ਮੀਟਿੰਗ ਰਾਜ ਭਵਨ ਦੇ ਵਿੱਚ ਸੱਦੀ ਹੈ। ਇਸ ਮੌਕੇ ਪੰਜਾਬ ਦੇ ਗਵਰਨਰ ਵੀ ਮੌਜੂਦ ਰਹਿਣਗੇ। ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਦੇ ਵੱਲੋਂ ਜੋ ਪਾਕਿਸਤਾਨ ਦੇ ਵੱਲੋਂ ਬੀਤੀ ਰਾਤ ਹਮਲਿਆਂ ਦੀ ਤਾਦਾਦ ਗਿਣਤੀ ਵਧਾ ਦਿੱਤੀ ਗਈ ਹੈ, ਫਿਰੋਜ਼ਪੁਰ ਦੇ ਵਿੱਚ ਅਤੇ ਹੋਰਨਾਂ ਕਈ ਥਾਵਾਂ ਤੇ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ, ਇਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਵੱਡਾ ਬਿਆਨ ਦੇ ਦਿੱਤਾ ਗਿਆ ਹੈ। ਇਸ ਮੌਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਹੋਰ ਕੀ ਕੁਝ ਆਖਿਆ ਗਿਆ, ਉਹਨਾਂ ਦਾ ਪੂਰਾ ਬਿਆਨ ਤੁਹਾਨੂੰ ਸੁਣਾ ਦਿੰਦੇ ਹਾਂ।
ਹੁਣੇ ਆਉਂਦੇ ਹੋਈ ਮੇਰੀ ਆਰਮੀ ਨਾਲ ਗੱਲ ਹੋਈ ਹੈ, ਉਹਨਾਂ ਨੇ ਇੱਕ ਬੇਨਤੀ ਕੀਤੀ ਹੈ, ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ ਪਾਰਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ ਪਾਰਟ ਡਿੱਗ ਪਿਆ ਖੇਤਾਂ 'ਚ, ਜਿਵੇਂ ਬਠਿੰਡੇ ਖਬਰ ਆਈ ਸੀ, ਪਠਾਨਕੋਟ ਤੋਂ ਖਬਰ ਆਈ ਸੀ, ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ, ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ, ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜ੍ਹਦੇ ਨੂੰ ਉੱਥੇ ਚਲੇ ਜਾਂਦੇ ਨੇ। ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਇਹ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਧਮਾਕਾ ਹੋਇਆ ਜਾਂ ਕੁਛ ਹੈ, ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ, ਉੱਥੇ ਆਪ ਜਾ ਜਾ ਕੇ ਰਸ਼ ਨਾ ਕਰੋ, ਕਿਉਂਕਿ ਉਹ ਕੁਝ ਪਾਰਟ ਉਹਦੇ ਜਿੰਦਾ ਵੀ ਹੁੰਦੇ ਨੇ, ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਧੁਖ ਰਿਹਾ ਹੁੰਦਾ, ਭਖ ਰਿਹਾ ਹੁੰਦਾ, ਜੇ ਕੋਈ ਧਮਾਕਾ ਹੋ ਗਿਆ, ਬੰਦੇ ਉੱਥੇ ਇਕੱਠੇ ਹੋਏ, ਬਹੁਤ ਨੁਕਸਾਨ ਹੋ ਸਕਦਾ। ਸੋ ਬੇਨਤੀ ਇਹੀ ਕਰਦੇ ਹਾਂ ਕਿ ਬਿਲਕੁਲ ਘਬਰਾਉਣਾ ਨਹੀਂ, ਅਫਵਾਹਾਂ 'ਚ ਨਹੀਂ ਆਉਣਾ। ਮਿਲਟਰੀ ਵੱਲੋਂ ਸਾਨੂੰ ਹਰ ਦੋ ਦੋ ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ। ਕੁਛ ਚਾਹੀਦਾ ਹੁੰਦਾ ਮਿਲਟਰੀ ਨੂੰ, ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਠਹਿਰਨ ਵਾਸਤੇ ਜਾਂ ਕੁਛ ਐਂਬੂਲੈਂਸਿਸ ਚਾਹੀਦੀਆਂ ਨੇ ਕੁਝ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ। ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜਿਹੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਜਾਂ ਮਿਜ਼ਾਈਲ ਦਾ ਪਾਰਟ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ, ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ। ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਿਲਾ ਬੰਦ ਹੋਣਾ ਚਾਹੀਦਾ। ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ 'ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ, ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ, ਉਹਦੇ ਉਹ ਤੋਂ ਦੂਰ ਰਹੋ, ਕਿਉਂਕਿ ਉਹ ਹੋ ਸਕਦਾ ਉਹਦੇ 'ਚ ਹਜੇ ਉਹ ਜਿੰਦਾ ਹੋਵੇ, ਹਜੇ ਉਹਦੇ 'ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਇਆ ਹੋਵੇ।
ਸੀਐਮ ਸਾਹਿਬ, ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਬਿਆਨ ਆਇਆ ਸੀ ਤਣਾਅ ਖਤਮ ਕਰਨ ਨੂੰ ਤਿਆਰ ਹੈ, ਤੁਹਾਨੂੰ ਲੱਗਦਾ ਹੈ ਕਿ ਹਾਲਾਤ ਜਿਹੜੇ ਹਨ ਉਹ ਹੋ ਸਕਦੇ ਨੇ?
ਦੇਖੋ, ਜਿਸ ਤਰ੍ਹਾਂ ਉਹ ਕਰ ਰਹੇ ਨੇ, ਫਾਇਰਿੰਗ ਵੀ ਕਰ ਰਹੇ ਆ, ਹੁਣ ਤਾਂ ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗ ਗਏ, ਸਿਰਸੇ ਜਿਹੜੀ ਡਿੱਗੀ ਹੈ ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ, ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ, ਹੁਣ ਤਾਂ ਦਿਨੇ ਵੀ ਹੋ ਗਿਆ, ਸਵਾ ਗਿਆਰਾਂ ਵਜੇ ਪਠਾਨਕੋਟ ਦੀ ਖਬਰ ਹੈ ਏਅਰਫੋਰਸ ਸਟੇਸ਼ਨ ਦੀ। ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ, ਦੂਜੇ ਪਾਸੇ ਕਹਿੰਦੇ ਅਸੀਂ ਤਣਾਅ ਖਤਮ ਕਰਨ ਨੂੰ ਤਿਆਰ ਹਾਂ। ਤੇ ਪਾਕਿਸਤਾਨ ਦਾ ਦੋਹਰਾ ਚਿਹਰਾ ਜਿਹੜਾ ਇਹ ਨਹੀਂ ਚੱਲੂਗਾ। ਔਰ ਅੱਜ ਚਾਰ ਵਜੇ ਸਰਬ ਧਰਮ ਮੀਟਿੰਗ ਰਾਜ ਭਵਨ ਚ ਗਵਰਨਰ ਸਾਹਿਬ ਔਰ ਅਸੀਂ ਉਹਨੂੰ ਜਿਹੜਾ ਬੁਲਾਇਆ, ਔਰ ਪੰਜ ਵਜੇ ਆਲ ਪਾਰਟੀ ਮੀਟਿੰਗ, ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ, ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮੁਫਾਦਾਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ, ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਹਾਂ, ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ। ਸੋ ਚਾਰ ਵਜੇ ਸਰਬ ਧਰਮ ਮੀਟਿੰਗ ਰਾਜ ਭਵਨ 'ਚ, ਪੰਜ ਵਜੇ ਸਰਬ ਪਾਰਟੀ ਮੀਟਿੰਗ ਹੈ ਜੀ, ਪੋਲੀਟੀਕਲ ਪਾਰਟੀ।
ਸੀਐਮ ਸਾਹਿਬ, ਇਸ ਵੇਲੇ ਜ਼ਿਆਦਾ ਫਾਇਦਾ, ਜਿਹੜਾ ਨੁਕਸਾਨ ਹੈ ਉਹ ਦੋ ਸੂਬਿਆਂ ਨੂੰ ਜ਼ਿਆਦਾ ਹੋ ਰਿਹਾ, ਇੱਕ ਜੰਮੂ ਕਸ਼ਮੀਰ ਨੂੰ ਜ਼ਿਆਦਾ ਹੋ ਰਿਹਾ ਔਰ ਦੂਜਾ ਨੁਕਸਾਨ ਪੰਜਾਬ ਨੂੰ ਹੋ ਰਿਹਾ। ਉਸ ਤੋਂ ਕਿਸ ਤਰੀਕੇ ਨਾਲ ਉਭਰਨ ਦੇ ਲਈ ਜਾਂ ਫਿਰ ਜਾਂ ਫਿਰ ਕਹਿ ਲਈਏ ਕਿ ਉਸ ਤੋਂ ਕਿਸ ਤਰੀਕੇ ਨਾਲ ਬਾਹਰ ਆਉਣ ਦੇ ਲਈ ਕੁਝ ਪਲਾਨਸ ਕੀਤੇ ਗਏ ਨੇ ਹਾਲੇ ਤੱਕ, ਕਿਉਂਕਿ ਹਾਲੇ ਤਾਂ ਲੜਾਈ ਖਤਮ ਨਹੀਂ ਹੋਈ?
ਦੇਖੋ, ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਊਂਡ ਬਾਰਡਰ ਹੈ।
ਜੀ।
ਰਾਜਸਥਾਨ 'ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ, ਇੱਧਰ ਪਹਾੜ ਨੇ।
ਹੂੰ
ਇਹੀ ਇੱਕ ਬਾਰਡਰ ਹੈ ਜਿਹਦੇ 'ਚ ਆਈ ਕੰਟੈਕਟ ਹੋ ਜਾਂਦਾ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਅੱਖਾਂ ਰਾਹੀਂ, ਨੰਗੀ ਅੱਖ ਰਾਹੀਂ ਦਿਖਦੇ ਨੇ, ਦੂਰਬੀਨ ਰਾਹੀਂ ਜਾਂ ਵੀ ਜਾਣ ਦੀ ਲੋੜ ਨਹੀਂ।
ਬਿਲਕੁਲ।
ਸੋ ਇਸ ਕਰਕੇ ਸਾਨੂੰ ਉਮੀਦ ਸੀ, ਅਸੀਂ ਪਹਿਲੀ ਤਿਆਰ ਸੀ ਕਿ ਉਹ ਕਰਨਗੇ ਤਾਂ ਇੱਧਰਲੇ ਪਾਸੇ ਆਉਣਗੇ। ਤਾਂ ਪੰਜਾਬ ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜੀ ਹੈ, ਪੰਜਾਬ ਹੁਣ ਵੀ ਫਰੰਟ ਤੇ ਲੀਡ ਕਰੂਗਾ। ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇੰਸੀਡੈਂਟ 'ਚ, ਉਹ ਡੀਐਮਸੀ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ। ਕੱਲ ਨੂੰ ਮੈਂ ਮਤਲਬ ਤੁਹਾਨੂੰ ਦੱਸ ਨਹੀਂ ਸਕਦਾ, ਮਤਲਬ ਕਿਉਂਕਿ ਥੋੜਾ ਲੋਕੇਸ਼ਨ ਰੱਖਣਾ ਪੈਂਦਾ ਟੌਪ ਸੀਕ੍ਰੇਟ। ਕੱਲ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਜਿੱਥੇ ਮਿਜ਼ਾਈਲਾਂ ਡਿੱਗੀਆਂ ਜਾਂ ਖੇਤਾਂ 'ਚ, ਮੈਂ ਲੋਕਾਂ ਨੂੰ ਮਿਲ ਕੇ ਆਉਂਗਾ। ਪੈਨਿਕ ਨਾ ਹੋਣ, ਕੋਈ ਸਟੋਰੇਜ ਕਰਨ ਦੀ ਲੋੜ ਨਹੀਂ, ਕੋਈ ਗੈਸ ਗੈਸ ਸਿਲੰਡਰ ਭਰਾ ਲਓ, ਗੱਡੀਆਂ ਦੇ ਟੈਂਕੀਆਂ ਭਰਾ ਲਓ ਵਾਲੀ ਇੱਕ ਐਦਾਂ ਦੀ ਸਿਚੁਏਸ਼ਨ ਹੈ ਨਹੀਂ। ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ, ਤੇਲ ਵੀ ਹੈਗਾ, ਗੈਸ ਵੀ ਹੈਗੀ ਆ, ਜ਼ਰੂਰੀ ਵਸਤਾਂ ਸਭ ਕੁਝ। ਕੋਈ ਐ ਨਹੀਂ ਕਰਨ ਦੀ ਲੋੜ ਕਿ ਖਰੀਦ ਕੇ ਰੱਖ ਲਓ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਂ ਕੋਈ ਸਟੋਰੇਜ ਸ਼ੁਰੂ ਹੋ ਜੇ। ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਦੀ ਵੀ ਡਿਊਟੀ ਲਾਤੀ, ਸਾਡੇ ਮਿਨਿਸਟਰਾਂ ਦੀ ਵੀ ਡਿਊਟੀ ਲਗਾਤੀ। ਦੋ ਦੋ ਮਿਨਿਸਟਰ ਹਰ ਜ਼ਿਲ੍ਹੇ 'ਚ ਬਾਰਡਰ ਦੇ 'ਚ ਇਹੀ ਮੋਨੀਟਰ ਕਰਨਗੇ ਕੋਈ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼ ਨਾ ਕਰੇ।
ਸੋਸ਼ਲ ਮੀਡੀਆ ਤੇ ਜਿਹੜੀਆਂ ਅਫਵਾਹਾਂ।
ਮੈਂ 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 ਤਿੰਨਾਂ ਦੇ ਸਵਾਲਾਂ ਜਵਾਬ ਦੇ ਦਵਾਂ, ਤਿੰਨਾਂ ਦੇ ਸਵਾਲਾਂ ਜਵਾਬ। ਦੇਖੋ, ਇਹਨਾਂ ਦਾ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚ ਰਾਤ ਵੀ ਹੋਇਆ, ਵੱਧਿਆ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ। ਸੋ ਇਹ ਪਹਿਲਾ ਸਵਾਲ ਵੀ ਇਹੀ ਹੋਇਆ ਸੀ ਕਿ ਇੱਕ ਪਾਸੇ ਤਾਂ ਕਹਿੰਦੇ ਤਣਾਅ ਘੱਟ ਕਰੋ, ਦੂਜੇ ਪਾਸੇ ਕਹਿੰਦੇ ਗਿਣ ਗਿਣਤੀ ਵਧਾ ਦਿਓ ਡਰੋਨ ਇੱਧਰ ਨੂੰ ਜਾਂ ਮਿਜ਼ਾਈਲਾਂ ਇੱਧਰ ਨੂੰ ਛੱਡਣ ਦੀ। ਦੂਜੀ ਰਿਹਾਇਸ਼ੀ ਇਲਾਕਿਆਂ ਤੇ, ਇਹ ਬਹੁਤ ਮੰਦਭਾਗੀ ਗੱਲ ਹੈ।
ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖਿਆਲੇ ਨੇ ਵੱਡੇ ਵੱਡੇ, ਲਸ਼ਕਰ ਤੋਇਬਾ ਦੇ ਜਾਂ ਹਿਜ਼ਬੁਲ ਦੇ, ਜੈਸ਼ੇ ਮੁਹੰਮਦ, ਉਹਨਾਂ ਨੂੰ ਟਾਰਗੇਟ ਕੀਤਾ ਹੈ। ਆਪਾਂ ਕੋਈ ਰਿਹਾਇਸ਼ੀ ਇਲਾਕੇ 'ਚ ਉਹਨਾਂ ਦੇ ਨਹੀਂ ਕੀਤਾ ਟਾਰਗੇਟ, ਉਹ ਕਰਦੇ ਹੀ ਰਿਹਾਇਸ਼ੀ ਇਲਾਕੇ ਨੇ, ਠੀਕ ਹੈ ਨਾ? ਸੋ ਇਸ ਕਰਕੇ ਮਤਲਬ ਇਹ ਬਹੁਤ ਕਾਇਰਤਾਪੂਰਨ ਗੱਲ ਹੈ ਕਿ ਤੁਸੀਂ ਆਮ ਲੋਕਾਂ ਨੂੰ ਰਾਤ ਨੂੰ ਸੁੱਤੇ ਪਿਆਂ ਦੇ ਘਰਾਂ ਵੱਲ ਨੂੰ ਜਿਹੜਾ ਉਹ ਕੰਪਿਊਟਰ 'ਚ ਫੀਡ ਕਰਕੇ ਤੁਸੀਂ ਉੱਥੇ ਭੇਜਦੇ ਹੋ ਵੀ ਲੋ ਲੋਕ ਮਰਨ, ਪੈਨਿਕ ਹੋਵੇ। ਸੋ ਇਸ ਤਰ੍ਹਾਂ ਦੀ ਜਿਹੜੀ ਹੈ ਸਿਚੁਏਸ਼ਨ ਦੇ ਨਾਲ ਵੀ ਨਜਿੱਠਣ ਨੂੰ ਤਿਆਰ ਹਾਂ। ਉਹਨੂੰ ਕਿਤੇ ਰਸਤੇ 'ਚ ਹੀ ਕਿਸੇ ਆਬਾਦੀ ਤੋਂ ਪਹਿਲਾਂ ਉਹਨੂੰ ਡਰੋਨ ਨੂੰ ਜਿਹੜਾ ਸੁੱਟ ਲਿਆ ਜਾਵੇ ਜਾਂ ਮਿਜ਼ਾਈਲਾਂ ਨੂੰ ਜਿਹੜਾ ਉਹ ਰਸਤੇ 'ਚ ਹੀ ਖੇਤਾਂ 'ਚ ਰੋਕ ਲਿਆ ਜਾਵੇ, ਤਾਂ ਕਿ ਰਿਹਾਇਸ਼ੀ ਇਲਾਕੇ 'ਚ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੈਜੁਅਲਟੀ ਦੀ ਖਬਰ ਹੈ ਨਹੀਂ। ਸਿਰਫ ਫਿਰੋਜ਼ਪੁਰ ਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਪਤਾ।
ਕੋਈ ਨਵੀਂ ਟਾਈਮ ਬਾਉਂਡ ਸਿਚੁਏਸ਼ਨ, ਟਾਈਮ ਬਾਉਂਡ ਕੀਤਾ ਗਿਆ, ਕਿਉਂਕਿ
ਕਿੰਨੇ ਕੁ ਸਮੇਂ ਦੇ ਵਿੱਚ
ਉਹ ਤਾਂ ਐਜ਼ ਅਰਲੀ ਐਜ਼ ਪੋਸੀਬਲ, ਦੇਖੋ, as as early as possible ਅਸੀਂ ਉਹ ਨੌ ਜਿਹੜੇ ਨੇ ਉਹ ਬਾਕੀ ਪੰਦਰਾਂ ਉਹਨਾਂ ਕੋਲ ਪਹਿਲੇ ਹੀ ਨੇ, ਬਾਕੀਆਂ ਦਾ ਵੀ ਆਉਣ ਵਾਲੇ ਵੀ ਹੋਰ, ਮਤਲਬ ਸਾਨੂੰ ਚੁਰੰਜਾ ਚਾਹੀਦੇ ਆ।
ਇਸ ਵੇਲੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ।
ਦਸ ਕਿਲੋਮੀਟਰ ਇੱਕ ਇੱਕ ਐਂਟੀ ਡਰੋਨ ਦਸ ਕਿਲੋਮੀਟਰ ਨੂੰ ਕਵਰ ਕਰਦਾ, ਪੰਜ ਸੌ ਬੱਤੀ ਕਿਲੋਮੀਟਰ ਹੈ ਉਹ, ਦਸ ਸਾਨੂੰ ਚੁਰੰਜਾ ਚਾਹੀਦੇ ਆ।
ਬਿਲਕੁਲ
ਬੜੀ ਜਲਦੀ ਚੁਰੰਜਾ ਚੁਰੰਜਾ ਤੱਕ ਪਹੁੰਚ ਜਾਂਗੇ। ਇਹਨਾਂ ਦੀ ਲਾਂਚਿੰਗ ਕਰਕੇ, ਇਹਨਾਂ ਨੂੰ ਪਾਇਲਟ ਕਰਕੇ ਅਸੀਂ ਦੇਖ ਲਾਂਗੇ।
ਸੈਕੰਡ ਲਾਈਨ ਆਫ ਡਿਫੈਂਸ ਦੀ ਇਸ ਵੇਲੇ ਕਿਤੇ ਨਾ ਕਿਤੇ ਉਹ ਲੋੜ ਜਿਹੜੀ ਉਹ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਹੈ ਜਦੋਂ ਰਿਹਾਇਸ਼ੀ ਇਲਾਕਿਆਂ ਤੇ ਜੀ।
ਅਸੀਂ ਨਾਲ ਆ ਉਹਨਾਂ ਦੇ, ਅਸੀਂ ਨਾਲ ਫੌਜ ਦੇ ਨਾਲ ਆ, ਔਰ ਜੋ ਜੋ ਵੀ ਕੁਝ ਉਹਨਾਂ ਨੂੰ ਚਾਹੀਦਾ, ਕੋਈ ਐਂਬੂਲੈਂਸ ਚਾਹੀਦੀ ਹੈ, ਕੋਈ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਕੈਂਪ ਲਾਉਣ ਵਾਸਤੇ ਸਕੂਲ ਕਾਲਜ ਦੀ ਬਿਲਡਿੰਗ ਚਾਹੀਦੀ ਹੈ, ਅਸੀਂ ਨਾਲ ਦੀ ਨਾਲ ਪ੍ਰੋਵਾਈਡ ਕਰਵਾ ਦਾਂਗੇ।
ਸੀਐਮ ਸਾਹਿਬ, ਜਿਹੜੇ ਮਹਿਕਮੇ ਤੁਸੀਂ ਆਏ ਹੋ, ਲਗਾਤਾਰ ਬਹੁਤ ਸਾਰੀਆਂ ਕੋਸ਼ਿਸ਼ਾਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ, ਪਰ ਇੱਥੇ ਬਹੁਤ ਸਾਰੇ ਮੁਲਾਜ਼ਮ ਨੇ ਜਿਹੜੇ ਉਹ ਕੱਚੇ ਨੇ, ਉਹਨਾਂ ਦੇ ਬੀਮੇ ਤੱਕ ਵੀ ਨਹੀਂ ਹੈਗੇ। ਉਹਨਾਂ ਦੀ ਕੋਸ਼ਿਸ਼ ਕਰ ਰਹੇ ਹੋ ਜੀ ਤਾਂ ਕਿ ਉਹ ਇਸ ਮੌਕੇ ਦੇ
ਦੇਖੋ, ਵਾਰ ਵਾਰ ਵਿਕਟਮ ਜਿਹੜੇ ਨੇ, ਹਜੇ ਤੱਕ ਤਾਂ ਕੋਈ ਬੈਟਲ ਕੈਜੁਅਲਟੀ ਹੋਈ ਨਹੀਂ, ਪਰ ਰੱਬ ਨਾ ਕਰੇ ਕੁਛ ਇਸ ਤਰ੍ਹਾਂ ਹੁੰਦਾ, ਅਸੀਂ ਨਾਲ ਖੜਾਂਗੇ। Not only ਮੁਲਾਜ਼ਮ, ਕੋਈ ਆਮ ਜਿਹੜਾ ਸਿਵਲੀਅਨ ਵੀ ਹੈ, ਉਹਦਾ ਵੀ ਸਾਰਾ ਖਰਚਾ ਵੀ ਇਲਾਜ ਦਾ ਵੀ ਅਸੀਂ ਉਹ 'ਚ ਫਰਿਸ਼ਤੇ 'ਚ ਕੱਲ੍ਹ ਉਹਨੂੰ ਐਡ ਕਰ ਲਿਆ, ਠੀਕ ਹੈ ਨਾ? ਕੋਈ ਕੱਲ੍ਹ ਨੂੰ ਕੋਈ ਕਿਸੇ ਦਾ ਘਰ ਢਹਿੰਦਾ ਜਾਂ ਕੋਈ ਹੋਰ ਉਹਦੇ ਜਾਂ ਮਾਲ ਦਾ ਕੋਈ ਨੁਕਸਾਨ ਹੁੰਦਾ, ਕੋਈ ਪ੍ਰਾਪਰਟੀ ਦਾ, ਉਹ ਅਸੀਂ ਪ੍ਰੋਗਰਾਮ
ਆਲ ਪਾਰਟੀ ਮੀਟਿੰਗ ਸਰਕਾਰ ਵੱਲੋਂ ਬੁਲਾਈ ਗਈ ਆ, ਗਵਰਨਰ?
ਦੋਨਾਂ ਵੱਲੋਂ ਹੀ, ਸੀਐਮ ਤੇ ਗਵਰਨਰ ਵੱਲੋਂ ਸਾਂਝੇ ਤੌਰ ਤੇ ਅੱਜ ਕਈ ਸੂਬਿਆਂ 'ਚ ਬੁਲਾਈ ਜਾ ਰਹੀ ਹੈ, ਤੇ ਉਹਦਾ ਹੀ ਹਿੱਸਾ ਇਹ ਹੈ ਕਿ ਪੰਜਾਬ ਕਿਉਂਕਿ ਬਹੁਤ ਹੀ ਫਰੰਟ ਤੇ ਲੜ ਰਿਹਾ ਤੇ ਪੰਜਾਬ ਲਈ ਬਹੁਤ ਜ਼ਰੂਰੀ ਹੈ।
ਸੀਐਮ ਸਾਹਿਬ, ਤੁਸੀਂ ਤੁਸੀਂ ਕਿੰਨੇ ਵਜੇ ਕਰ ਰਹੇ ਹੋ ਆਲ ਪਾਰਟੀ ਮੀਟਿੰਗ, ਕਿੰਨੇ ਵਜੇ ਦਾ ਟਾਈਮ?
ਪੰਜ ਵਜੇ ਜੀ ਰਾਜ ਭਵਨ 'ਚ।
ਰਾਜ ਭਵਨ।
ਹਾਂ, ਚਾਰ ਵਜੇ ਸਰਬ ਧਰਮ, ਸਾਰੇ ਧਰਮਾਂ ਦੇ ਜਿਹੜੇ ਧਰਮ ਗੁਰੂ ਨੇ ਜਾਂ ਜਿਹੜੇ ਉਹਨਾਂ ਦੇ ਮੋਤਬਰ ਸ਼ਖਸੀਅਤਾਂ, ਧਾਰਮਿਕ ਸ਼ਖਸੀਅਤਾਂ ਨੇ, ਗਿਆਨੀ ਗੁਣੀ ਲੋਕ ਨੇ, ਉਹਨਾਂ ਨਾਲ ਚਾਰ ਵਜੇ ਉਸੇ ਜਗ੍ਹਾ ਤੇ ਰਾਜ ਭਵਨ, ਤੇ ਪੰਜ ਵਜੇ ਆਲ ਪਾਰਟੀ ਮੀਟਿੰਗ।